ਕੋਈ ਨਹੀਂ, ਨਹੀਂ ਖਾਂਦੇ ਤੇ ਤੁਹਾਡੇ ਵਰਗੇ ਮੁੜ ਕੇ ਲੋਕ ਲੋਕ ਕੇ ਖਾਂਦੇ ਹੁੰਦੇ ਆ। ਹੁਣ ਤੇ ਮਾਰਿਆ ਜੇ ਨਾ ਚੁੱਕ ਕੇ ਡੱਬੇ ਨੂੰ, ਇਸੇ ਮੂੰਹ ਨਾਲ ਮੁੜ ਕੇ ਤੁਸੀਂ ਖਾਣੇ ਨੇ ਜਿਹਦੇ ਨਾਲ ਹੁਣ ਬੋਲਣ ਦੇ ਹੋ।
ਜ਼ੁਬਾਨ ਖਿੱਚ ਦੂੰਗੀ ਤੇਰੀ, ਕੁਛ ਜ਼ਿਆਦਾ ਨਹੀਂ ਚੱਲਣ ਡਈ? ਇਹ ਨਾ ਹੋਵੇ ਤੇਰੀ ਮਾਂ ਦੇ ਨਾਲ ਹੀ ਤੋਰਦਾ ਤੈਨੂੰ ਗੁੱਤੋਂ ਫੜ ਕੇ। ਚੁੱਪ ਕਰਕੇ ਤੇ ਕੰਟਰੋਲ ਵਿੱਚ ਆ ਜਾ, ਠੀਕ ਆ ਨਾ?
ਇੰਨੇ ਜੋਗੇ ਨਹੀਂ ਹੈਗੇ ਤੁਸੀਂ, ਗੱਲਾਂ ਹੀ ਵਾਲੇ ਜੇ ਬਸ।
ਇੰਨੇ ਜੋਗੀ ਨਹੀਂ ਹੈਗੀ। ਨਹੀਂ, ਮੈਂ ਤੇ ਮੱਥੇ ਨਹੀਂ ਲੱਗਣਾ ਚਾਹੁੰਦੀ ਇਹਨਾਂ ਦੇ।
ਹਾਂ,
ਔਰ ਮੇਰਾ ਪੁੱਤ ਵਾ ਜਿਹੜਾ ਨਖੱਤਾ, ਆਖੇ ਨੀ ਲੱਗਦਾ ਮੇਰੇ, ਉਹ ਗਿਆ ਸੀ ਮੇਰੇ ਵੱਲ ਤਾਂ ਆਈ ਸੀ ਮੈਂ। ਮੈਂ ਤੇ ਇਹੋ ਜਿਹਾ ਨੂੰ ਮੂੰਹ ਨਾ ਲਾਵਾਂ।
ਤੇ ਨਹੀਂ ਆਉਣਾ ਸੀ ਨਾ ਤੁਸੀਂ, ਕਹਿ ਦਿੰਦੇ ਕਿ ਮੈਂ ਨਹੀਂ ਜਾਣਾ। ਤੁਹਾਨੂੰ ਕਿਹੜਾ ਆਂਦਾ ਸੀ ਕਿ ਆਓ?
ਵੇਖ ਜ਼ਬਾਨ ਵੇਖ ਦੀ ਚੱਲਦੀ। ਕੋਈ ਗੱਲ ਨਹੀਂ, ਪਿਆਰ ਚਾ ਤੈਨੂੰ ਤਾਂ ਬਾਅਦ 'ਚ ਸਿੱਧੀ ਕਰਦੀ ਆ ਮੈਂ।
ਕੋਈ ਨਹੀਂ, ਕਰ ਲਿਓ ਜੋ ਤੁਸੀਂ ਕਰਨਾ ਵਾ। ਆਹ, ਕਿੱਡੇ ਪਖੰਡ ਕਰਦੇ ਨੇ। ਮੁੜ ਕੇ ਮਾਵਾਂ ਧੀਆਂ ਉਹ ਡੱਬਾ ਫੜ ਕੇ ਤੇ ਬੈਠੀਆਂ ਹੋਣਾ ਵਾ, ਕਿੱਦਾਂ ਹੁਣ ਉਹਨੂੰ ਚੁੱਕ ਕੇ ਮਾਰ ਕੇ ਗਏ ਆ।
ਨਹੀਂ ਆ ਗਈਆਂ ਸਗਾਤਾਂ ਸੜੇ ਜੇ ਲੱਡੂ ਲੈ ਕੇ ਹੈਂ। ਆ ਲਓ ਭੈਣ ਜੀ, ਮੂੰਹ ਮਿੱਠਾ ਕਰ ਲਓ। ਤੇ ਮੈਂ ਵੀ ਲਿਆ ਕੇ ਨੱਕ ਦੇ ਕੜੀ ਮਾਰਿਆ ਚੁੱਕ ਕੇ, ਮੈਂ ਖਾ ਲਾ। ਇਹੋ ਜਿਹੇ ਤੇ ਮੈਂ ਕਿਹਾ ਸਾਡੇ ਕੁੱਤੇ ਵੀ ਨਹੀਂ ਖਾਂਦੇ। ਚੰਗੀਆਂ ਗੱਲਾਂ ਕਰਕੇ ਆਈ ਮੈਂ।
ਹਾਏ, ਤੇ ਲੱਡੂ ਲੈ ਕੇ ਆਏ ਆ?
ਆਹੋ,
ਕਿਹੜੇ ਲੱਡੂ ਲੈ ਕੇ ਆਏ, ਬੇਸਣ ਦੇ ਕਿ ਮੋਤੀਚੂਰ ਦੇ?
ਮੋਤੀ ਚੂਰ ਦੇ ਈ ਉਹ।
ਹਾਏ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵਾ ਮੈਨੂੰ ਕਿੰਨੇ ਪਸੰਦ ਵਾ। ਜਾਓ ਲੈ ਕੇ ਆਓ ਮੇਰੇ ਲਈ ਦੋ ਕੁ।
ਨਹੀਂ ਮੇਰੀ ਜਾਵੇ ਜੁੱਤੀ, ਮੈਂ ਤਾਂ ਕਦੀ ਵੀ ਨਾ ਜਾਵਾਂ। ਸ਼ਹਿਰੋਂ ਲਿਆ ਦੂੰਗੀ ਤੈਨੂੰ ਮੈਂ ਲੱਡੂ।
ਵੇਖ ਲਓ ਫਿਰ, ਜੇ ਤੁਸੀਂ ਨਹੀਂ ਜਾਣਾ ਤਾਂ ਮੈਂ ਚੱਲ ਜਾਣਾ ਵਾ ਬਾਹਰ, ਮੈਂ ਆਪੇ ਜਾ ਕੇ ਲੈ ਆਉਣੇ ਆ।
ਨੀ ਚੁੱਪ ਕਰਕੇ ਬੈਠੀ ਰਹਿ।
ਮੈਨੂੰ ਤੁਹਾਨੂੰ ਪਤਾ ਤਾਂ ਹੈਗਾ ਵਾ ਕਿੰਨੇ ਪਸੰਦ ਵਾ।
ਇੱਕ ਤੇ ਏਡੀ ਹੋਣੀ
ਤੁਸੀਂ ਨਹੀਂ ਜਾਣਾ ਨਾ, ਮੈਂ ਆਪੇ ਜਾ ਕੇ ਲੈ ਆਉਣੀ ਆ।
ਨੀ ਏਡੀ ਹੋਣੀ ਆ ਨਾ ਤੂੰ ਕਿਤੇ ਹੈ। ਮੋਤੀਚੂਰ ਦੇ ਲੱਡੂ ਵੇਖ ਕੇ ਤੇ ਮੂੰਹ ਚੋਂ ਪਾਣੀ ਨਿਕਲਣ ਡੈ ਪੈਂਦਾ ਵਾ। ਚੁੱਪ ਕਰਕੇ ਤੇ ਬਹਿ ਜਾ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਕਿੰਨੇ ਪਸੰਦ ਵਾ ਮੈਨੂੰ, ਜਾਓ ਲਿਆ ਕੇ ਦਿਓ।
ਪਸੰਦ ਵਾ ਤੇ ਮੈਂ ਲਿਆ ਦੂੰਗੀ ਤੈਨੂੰ, ਮਰ ਚੱਲੀ ਆ ਤੂੰ।
ਨਹੀਂ, ਮੈਂ ਹੁਣੇ ਖਾਣੇ ਆ, ਫਿਰ ਜਾਂ ਤਾਂ ਨਾ ਨਾ ਲੈਂਦੇ ਮੇਰੇ ਲਾਗੇ ਆ ਕੇ।
ਹੁਣ ਮੈਂ ਸੁੱਟ ਕੇ ਆਈ ਗਾੜੀ ਉਹਨਾਂ ਦੇ ਹੈ, ਤੇ ਜੇ ਮੈਂ ਲੈਣ ਜਾਊਂਗੀ ਮੈਨੂੰ ਵੇਖ ਲੂਗੀ ਤੇ ਮੇਰੀ ਕੀ ਇੱਜ਼ਤ ਰਹਿ ਜਾਣੀ ਮੁੜ ਕੇ।
ਉਹ ਕਿਤੇ ਨਹੀਂ ਸੁੱਟੇ, ਘਰੇ ਹੀ ਆ, ਜਾਓ ਲੈ ਕੇ ਆਓ ਦੋ, ਜਾਓ ਜਾਓ।
ਤੂੰ ਇਹੋ ਕੰਮ ਕਰਾਇਆ ਕਰ ਜਿਹੜਾ ਨਹੀਂ ਕਰਨਾ ਹੁੰਦਾ।
ਉਹ ਕੁਛ ਨਹੀਂ ਹੁੰਦਾ, ਜਾਓ ਲੈ ਆਓ ਦੋ ਪਾ ਕੇ ਲੈ ਆਓ।
ਲਿਆਉਣੀ ਆ ਮਰਚਾ ਇੱਥੇ। ਚੱਲ ਕੋਈ ਨਹੀਂ ਹੈਗਾ, ਚੁੱਪ ਕਰਕੇ ਨਾ ਕੁੜੀ ਵਾਸਤੇ ਦੋ ਲੱਡੂ ਲੈ ਜੰਨੀ ਆ। ਇਹ ਨਾ ਹੋਵੇ ਮੇਰੀ ਨਹੁੰ ਆ ਜਾਏ ਤੇ ਮੇਰਾ ਜਲੂਸ ਨਿਕਲ ਜੇ। ਚੱਲ ਇਹਨੂੰ ਨਖੱਤੀ ਨੂੰ ਅੱਗ ਲੱਗੀ ਲੱਡੂ ਖਾਣ ਦੀ। ਚੱਲ ਕੋਈ ਆ ਹੀ ਨਾ ਜਾਵੇ।
ਆ ਮੰਮੀ ਕੀ ਹੈ? ਦਿਖਾਓ ਤੇ ਸਹੀ।
ਕੁਛ ਨਹੀਂ ਆ।
ਹਾਏ ਹਾਏ, ਦਿਖਾ ਤੇ ਦੋ।
ਹਾਏ ਕੀ?
ਅੱਛਾ, ਲੱਡੂ ਰੱਖਣ ਦੇ ਹੋ। ਲੈ ਮੰਮੀ, ਦੋ ਕੀ ਕਰਨੇ ਆ, ਦੋ ਹੋਰ ਰੱਖ ਲਓ। ਲੈ
ਨਹੀਂ ਮੈਂ ਨਹੀਂ ਖਾਣੇ, ਉਹ ਜੱਸ ਨੂੰ ਬੜੇ ਪਸੰਦ ਵਾ, ਉਹਨੂੰ ਪਤਾ ਲੱਗਾ।
ਆ ਮੰਮੀ, ਮੈਨੂੰ ਮੈਨੂੰ ਪਤਾ ਦੀਦੀ ਨੂੰ ਪਸੰਦ ਆ, ਦੋ ਹੋਰ ਪਾ ਕੇ ਲੈ ਜਾਓ। ਤੇ ਨਾਲੇ ਤੁਸੀਂ ਵੀ ਖਾ ਲਿਓ, ਮੈਂ ਚਾਹ ਦੇ ਜੰਨੀ ਤੁਹਾਨੂੰ, ਮੈਂ ਧਰੀ ਆ ਚੰਗਾ।
ਨਹੀਂ ਮੈਂ ਨਹੀਂ ਖਾਣੇ, ਕੁੜੀ ਨੇ ਖਾਣੇ, ਉਹਨੂੰ ਦੇਣ ਲੱਗੀ ਆ ਮੈਂ।
ਹਾਏ ਹਾਏ ਮੰਮੀ, ਫਿਰ ਕੀ, ਖਾ ਲਿਓ ਤੁਸੀਂ ਵੀ, ਮੂੰਹ ਮਿੱਠਾ ਕਰ ਲਿਓ।
ਪਰੇ ਹੋ।
ਵੇਖ ਕਿੱਦੀਆਂ ਦੇ ਨੀ ਮੇਰੇ ਤੋਂ ਚੋਰੀਆਂ ਕਮਾਉਣ। ਦਵਾ ਦਵ ਦੇ ਆਣ ਕੇ ਚੋਰੀ ਚੋਰੀ ਪਾਣ ਕੇ ਲੈ ਜਾਨੀ ਆ ਤੇ ਇਹਨੂੰ ਪਤਾ ਨਹੀਂ ਲੱਗਣਾ। ਪਹਿਲਾਂ ਤੈਂ ਡੱਬਾ ਚੁੱਕ ਕੇ ਮਾਰਿਆ, ਫਿਰ ਜਦੋਂ ਖਾਣੇ ਹੀ ਨਹੀਂ ਹੁੰਦੇ ਤੇ ਹੁਣ ਵੇਖ ਕਿੱਦਾਂ ਦੇ ਨੇ ਪਖੰਡ ਕਰਨ।
ਆਜੋ ਹੁਣ।
ਆ ਲੈ ਹੋਣਗੇ ਡੱਕ ਲਾ ਲੱਡੂ ਹੈ, ਉੱਤੇ ਹੀ ਆ ਗਈ ਸਵਾਦ।
ਕਿੱਡੇ ਵਧੀਆ ਲੱਡੂ ਆ ਤੇ ਤੁਸੀਂ ਐਵੇਂ ਚੁੱਕ ਚੁੱਕ ਮਾਰਨ ਡੇ ਇਹਨਾਂ ਨੂੰ।
ਚੁੱਕ ਚੁੱਕ ਮਾਰਨ ਡਈ ਸੀਗੀ। ਉਹਨੇ ਪਤਾ ਕਿੰਨੀਆਂ ਗੱਲਾਂ ਕੀਤੀਆਂ ਆਣ ਕੇ, ਮੰਮੀ ਜੀ ਦੋ ਹੋਰ ਰੱਖ ਲਓ, ਤੁਸੀਂ ਵੀ ਖਾ ਲਓ, ਮੈਂ ਚਾਹ ਲੈ ਕੇ ਆਉਣੀ ਆ। ਹੈ ਬੇਇੱਜ਼ਤੀ ਕਰਾ ਕੇ ਰੱਖਤੀ ਮੇਰੀ।
ਤੇ ਤੁਸੀਂ ਰੱਖ ਲੈਂਦੇ ਤੇ ਰੱਖ ਲੈਂਦੇ ਦੋ, ਇੱਥੇ ਕੀ ਹੋਣ ਲੱਗਾ ਸੀ?
ਡੱਫ ਲਾ ਡੱਫ ਲਾ, ਜਿਹੜਾ ਤੇਰੀ ਜ਼ਬਾਨ ਮੂਦੀ ਰਹਿੰਦੀ ਚੌਵੀ ਘੰਟੇ। ਸਵਾਦ ਕੇ ਥਾਂ ਦੀ।
ਇੰਨੇ ਸਵਾਦ ਲੱਡੂ ਆ ਤੇ ਐਵੇਂ ਸੁੱਟਦੇ ਫਿਰਦੇ ਆ ਇਹਨਾਂ ਨੂੰ।
ਹਾਂ, ਮੈਂ ਵੀ ਠੀਕ ਠਾਕ ਹਾਂ। ਆਹੋ, ਪਰਮ ਵੀ ਇੱਥੇ ਹੀ ਹੁਣੇ ਗਿਆ ਬਾਹਰ ਨੂੰ। ਰਿਸ਼ਤਾ ਨਹੀਂ ਪਰਮ ਦਾ? ਦੱਸ, ਤੂੰ ਵੀ ਭੋਲੀਆਂ ਗੱਲਾਂ ਕਰਦੀ ਆ। ਐਦਾਂ ਕਿੱਦਾਂ ਰਿਸ਼ਤਾ ਹੋਏ ਨਾ ਉਹਦਾ, ਜਿੰਨਾ ਚਿਰ ਕੇਸ ਦਾ ਸਿਆਪਾ ਨੀ ਕਿਸੇ ਪਾਸੇ ਨਿਬੜਦਾ। ਆਹੋ, ਤੂੰ ਸਿਆਣੀ ਆ, ਦੱਸ ਤੈਨੂੰ ਨਹੀਂ ਪਤਾ ਕਿ ਜਿੰਨਾ ਚਿਰ ਕੇਸ ਚੱਲਦਾ ਉਹਨਾਂ ਚਿਰ ਅਸੀਂ ਕੁਛ ਨਹੀਂ ਕਰ ਸਕਦੇ। ਆਹੋ, ਨਾਲੇ ਨਾ ਤੈਨੂੰ ਇੱਕ ਗੱਲ ਕਵਾਂ, ਜੇ ਰਿਸ਼ਤਾ ਕਰਾਉਣਾ ਵੀ ਹੈ ਨਾ ਤੇ ਸੋਚ ਸਮਝ ਕੇ ਕਰਵਾਈ। ਮੈਂ ਨਹੀਂ ਆਂਦੀ ਵੀ ਕੋਈ ਤਗੜੇ ਘਰ ਦੀ ਕੁੜੀ ਹੋਵੇ, ਅਮੀਰ ਜ਼ਿਆਦੀ ਹੋਵੇ। ਹੈ, ਮੈਨੂੰ ਨਹੀਂ ਕੁਛ ਚਾਹੀਦਾ, ਮੈਨੂੰ ਸਿਰਫ ਧੀ ਪੁੱਤ ਚੰਗਾ ਚਾਹੀਦਾ ਵਾ। ਆਹੋ, ਅੱਗੇ ਵੇਖ ਲਿਆ ਮੈਂ ਸਵਾਦ। ਹਾਂ ਨਾ, ਉਹ ਤੇ ਛਿੱਤਰ ਮਾਰ ਕੇ ਰਹੀ ਆ, ਤੇ ਮੈਂ ਤੇ ਵੇਖਿਆ ਚੱਲ ਸੋਹਣੀ ਸੁਨੱਖੀ ਆ, ਉੱਚੀ ਲੰਮੀ ਜਵਾਨ ਵਾ, ਤੇ ਚੱਲ ਵਧੀਆ ਵਾ, ਹੈ ਜੋੜੀ ਸੋਹਣੀ ਲੱਗੂ, ਨਾਲੇ ਘਰ ਚ ਧੀ ਪੁੱਤ ਤੁਰਿਆ ਫਿਰਦਾ ਸੋਹਣਾ ਲੱਗਦਾ ਇਹੋ ਜਿਹਾ। ਪਰ ਉਹ ਤੇ ਕੱਖ ਨਾ ਨਿਕਲੀ ਨਾ, ਮਾਂ ਦੀ ਬੜੀ ਸ਼ਹਿ ਸੀ ਕਿ। ਆਹੋ, ਕੀ ਕਰਨਾ ਫਿਰ। ਹਾਂ, ਨਹੀਂ ਕੋਈ ਗੱਲ ਨਹੀਂ ਆ, ਤੂੰ ਗਰੀਬ ਘਰ ਦੀ ਕੁੜੀ ਲੱਭਦੇ ਮੈਨੂੰ, ਪਰ ਇਹ ਖਿਆਲ ਰੱਖੀ ਵੀ ਹੋਏ ਚੰਗੀ, ਰਲ ਮਿਲ ਕੇ ਰਹਿਣ ਵਾਲੀ ਹੋਏ, ਇੱਜ਼ਤ ਕਰਨ ਵਾਲੀ ਹੋਏ। ਨਹੀਂ ਗੱਲ ਤੇ ਹੈ ਹੋਈ ਆ। ਦੱਸ ਇਹ ਗੱਲ ਈ ਓ ਵੀ ਤੂੰ ਨਾ ਤੱਕ 'ਚ ਰੱਖੀ, ਪਰ ਇਹ ਜਿੰਨ ਚਿਰ ਸਿਆਪਾ ਨਿਬੜਦਾ ਨਹੀਂ ਨਾ, ਉਹਨਾਂ ਚਿਰ ਮੈਂ ਕਰ ਕੱਖ ਨਹੀਂ ਸਕਦੀ। ਆਹੋ, ਸਮਝਦਾਰੀ ਆ ਤੂੰ, ਤੈਨੂੰ ਪਤਾ ਹੀ ਆ। ਆਹੋ, ਜਿਹੜੇ ਚ ਕੇਸ ਲੱਗੇ ਹੋਣ, ਕੁਛ ਨਿਬੜੇ ਨਾ ਨਾ ਉਹਨਾਂ ਚਿਰ ਮੈਂ ਵਿਆਹ ਨਹੀਂ ਸਕਦੀ ਮੁੰਡਾ। ਆਹੋ, ਚੱਲ ਕੋਈ ਨਹੀਂ ਆ, ਤੂੰ ਧਿਆਨ ਰੱਖੀ ਤੇ ਕਰਨਾ ਤੇ ਹੈ ਹੀ ਆਪਾਂ। ਚੰਗਾ ਫਿਰ, ਸਤਿ ਸ੍ਰੀ ਅਕਾਲ। ਚੱਲ ਇਹ ਇੱਕ ਮੁੰਡੇ ਦਾ ਰਿਸ਼ਤਾ ਤਾਂ ਹੋ ਹੀ ਜਾਣਾ ਵਧੀਆ, ਤੇ ਪਰ ਕੀ ਕਰਾਂ, ਇਹ ਕੇਸ ਫਟਾਫਟ ਗਲੋਂ ਲੱਥ ਜੇ ਨਾ ਤੇ ਫੇਰ ਨਜ਼ਾਰਾ ਵਾ। ਪਰ ਮੈਂ ਵੀ ਇੱਕ ਗੱਲ ਚਾਹੁੰਦੀ ਆ ਕਿ ਇਹਨੂੰ ਮੈਂ ਚੰਗੀ ਤਰ੍ਹਾਂ ਕੇਸ ਜਿਹੜੇ ਆ ਨਾ, ਇਹਨੂੰ ਧੱਕੇ ਮਰਵਾਵਾਂ ਕੋਰਟਾਂ ਵਿੱਚ। ਤੇ ਪਰ ਕਰਾਂ ਤੇ ਕਰਾਂ ਕੀ, ਜੇ ਉਹ ਮਾਰੂਗੀ ਧੱਕੇ ਖਪੂਗੀ ਤੇ ਮੈਂ ਵੀ ਤੇ ਨਾਲ ਓਨਾ ਹੀ ਖਪਣਾ ਵਾ। ਕੋਈ ਗੱਲ ਨਹੀਂ ਆ, ਜੋ ਮਾਲਕ ਕਰੂ ਚੰਗਾ ਹੀ ਕਰੂਗਾ, ਕੁਛ ਸੋਚਿਆ ਹੀ ਹੋਊਗਾ।
ਹਾਏ, ਹੁਣ ਮੈਂ ਫੋਕੀ ਚਾਹ ਲੈ ਕੇ ਜਾਵਾਂ। ਐਡੀ ਮੰਮੀ ਨੀਤ ਦੀ ਮਾੜੀ ਆ ਨਾ ਕਿਤੇ, ਪਤਾ ਨਹੀਂ ਕਿੱਥੇ ਚੀਜ਼ਾਂ ਵਾੜ ਗਏ, ਲੱਭਣ ਹੀ ਨਹੀਂ ਦਈਆਂ। ਆਪ ਆਪਣੀ ਵਾਰੀ ਖਾਣ ਨੂੰ ਆ ਗਏ ਆ ਤੇ ਜਿਹੜਾ ਅਸੀਂ ਸਮਾਨ ਲਿਆਂਦਾ ਉਹ ਪਤਾ ਨਹੀਂ ਕਿੱਥੇ ਵਾੜਤਾ ਵਾ।
ਹੋਰ ਭਾਜੀ, ਝੋਨੇ ਝਾਨੇ ਦੀ ਕਦੋਂ ਕੁ ਤਿਆਰੀ ਆ?
ਬਸ ਭਾਜੀ, ਤਿਆਰੀ ਤਿਆਰੀ ਆ ਪੰਦਰਾਂ ਤਰੀਕ ਤੱਕ।
ਅੱਛਾ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਪਨੀਰੀਆਂ ਪਨੂਰੀਆਂ ਹੋ ਗਈਆਂ?
ਪਨੀਰੀਆਂ ਬਸ ਖਾਦ ਖੁਦ ਪਾਤੀ ਆ, ਹੋਰ ਪੰਜਾਂ ਚੌਂ ਦਿਨਾਂ ਨੂੰ ਹੋਣੀਆਂ। ਹਾਂਜੀ ਹਾਂਜੀ।
ਚਲੋ, ਲੋ ਲਾ ਵੀ ਬੜੀ ਵਗਦੀ, ਹਨੇਰੀਆਂ ਵੀ ਬੜੀਆਂ ਆਉਂਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ।
ਬੰਦਾ ਜਰ ਕੇ ਦਿਹਾੜੀ ਲਾਵੇ, ਕੋਈ ਗੱਲ ਨਹੀਂ, ਇੰਨੀ ਕਾਹਲੀ ਕਰਨ ਦੀ ਲੋੜ ਨਹੀਂ।
ਉਹ ਨਹੀਂ, ਲੋੜ ਹੀ ਕੋਈ ਨਹੀਂ ਕਿ ਬਾਕੀ ਨਾਲੇ ਆਪੇ ਸੂਆ ਸਵਾ ਹੁੰਦਾ ਵਾ।
ਨਾਲੇ ਇੱਕ ਅੱਧਾ ਮੀਂਹ ਪੈ ਜੇ ਨਾ ਤੇ ਫਿਰ ਇਹ ਆ ਵੀ ਚਲੋ ਫਰਕ ਪੈ ਜਾਂਦਾ ਵਾ।
ਹਾਂਜੀ ਹਾਂਜੀ। ਆ ਇਹ ਤੇ ਗੱਲ ਹੈਗੀ ਜੀ।
ਤੇ ਬਾਕੀ ਚਲੋ ਜੋ ਵਾਹਿਗੁਰੂ ਕਰੇ ਹੈਂ, ਉਹਦਾ ਹੁਕਮ ਚੱਲਣ ਡਿਆ ਚਾਰ ਚੁਫੇਰੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਫੜੋ ਭਾਜੀ ਫੜੋ।
ਲੈ ਲਓ।
ਚਲੋ ਤੁਸੀਂ ਵੀ ਗੱਲਾਂ ਬਾਤਾਂ ਮਾਰੋ, ਮੈਂ ਦਸ ਮਿੰਟ ਨਾ ਨਵ ਲਾਗੋਂ ਹੋਵਾਂ।
ਕੋਈ ਨਹੀਂ, ਕੋਈ ਨਹੀਂ, ਜਾਓ ਕਰ ਲਓ ਦੁੱਖ ਸੁੱਖ ਤੁਸੀਂ ਵੀ ਮਾਵਾਂ ਧੀਆਂ।
ਨਵ
ਹਾਂਜੀ ਮੰਮੀ।
ਆ ਜਾ ਪੁੱਤ, ਤੂੰ ਤਾਂ ਮੈਂ ਜਦੋਂ ਦੀ ਆਈ ਕੰਮ ਹੀ ਕਰੀ ਜਾਣੀ, ਕਿਤੇ ਘੜੀ ਲਾਗੇ ਵੀ ਬਹਿ ਜਿਆ ਕਰ।
ਮੰਮੀ ਫਿਰ ਕੰਮ ਵੀ ਤੇ ਕਰਨਾ ਹੀ ਪੈਣਾ ਵਾ।
ਹਾਂ, ਆ ਚੰਗਾ ਕੀਤਾ ਈ ਓ, ਘੱਟ ਕਰਤਾ। ਮੈਂ ਅੱਗੇ ਘਰ ਸੋਚਣ ਡਈ ਹਾਂ, ਮੈਂ ਕਿਹਾ ਕੁੜੀ ਨੂੰ ਵਿਚਾਰੀ ਨੂੰ ਗਰਮੀ ਲੱਗਦੀ ਹੋਣੀ ਹੈ।
ਤੇ ਹੋਰ ਮੰਮੀ, ਮੇਰੀਆਂ ਤੇ ਸਾਰੀਆਂ ਬਾਹਾਂ ਹੀ ਖਰਾਬ ਹੋ ਗਈਆਂ ਸੀ।
ਨਹੀਂ ਚੱਲ ਵਧੀਆ ਕੀਤਾ। ਤੇ ਗੱਲ ਸੁਣ ਮੇਰੀ, ਤੇਰੀ ਸੱਸ ਵਾ ਜਿਹੜੀ, ਮੈਂ ਆਈ ਹਾਂ ਤੇ ਆਉਂ ਜਿੱਦਾਂ ਨਾਰਾਜ਼ ਜੀ ਹੋ ਗਈ ਵੇਖ ਕੇ। ਮੈਨੂੰ ਜਾਪਦੀ ਹੈ ਤੈਨੂੰ ਵੀ ਤੰਗ ਕਰਦੀ, ਤੂੰ ਦੱਸਦੀ ਨੀ ਗੀ।
ਨਹੀਂ ਨਹੀਂ ਮੰਮੀ, ਇਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ, ਤੁਹਾਨੂੰ ਪਤਾ ਤੇ ਹੈਗਾ ਹੈ ਹੀ ਰੁੱਖੇ ਜਿਹੇ ਆ। ਇਹਨਾਂ ਨੂੰ ਇੰਨਾ ਚਾਅ ਚੂ ਨਹੀਂ ਹੁੰਦਾ ਕਿਸੇ ਨੂੰ ਵੇਖ ਕੇ।
ਲੈ ਭਲਾ ਇਹ ਰਿਸ਼ਤੇਦਾਰਾਂ ਵਾਲੀ ਨੀ ਗੀ, ਇਹਨੂੰ ਨੀ ਪਤਾ ਇਹ ਰਿਸ਼ਤੇਦਾਰਾਂ ਨਾਲ ਕਿੱਦਾਂ ਮਿਲੀਦਾ।
ਇਦਾਂ ਦੇ ਹੀ ਆ ਮੰਮੀ, ਇਹ ਆਪਣੀ ਮਰਜ਼ੀ ਨਾਲ ਹੀ ਰਹਿੰਦੇ ਨੇ, ਇਹਨਾਂ ਨੂੰ ਨਹੀਂ ਕਿਸੇ ਨਾਲ ਕੋਈ ਮਤਲਬ ਹੈਗਾ।
ਜੇ ਮੁੰਡਾ ਜੇ ਉਹ ਨਿਆਣਾ ਮੁੰਡਾ ਲੈ ਕੇ ਆਈ, ਕਿਤੇ ਗਾਂਹ ਹੋ ਕੇ ਚੁੱਕਿਆ ਨਹੀਂ, ਜੇ ਚੁੱਕ ਲੈਂਦੀ ਤੇ ਭਲਾ ਇਹਨੇ ਕਿਹੜਾ ਘਸ ਜਾਣਾ ਹੈ?
ਮੰਮੀ ਨਿਆਣਾ ਕਿੱਥੇ ਚੁੱਕਣ ਦੇ ਨੇ ਉਹ? ਮੰਮੀ ਚੁੱਕਣਾ ਉਹਨਾਂ ਨੇ ਕੀ ਸੀ? ਤੁਹਾਨੂੰ ਪਤਾ ਵਾ ਜਦੋਂ ਦਾ ਉਹ ਆਇਆ ਵਾ ਉਦੋਂ ਦਾ ਤੇ ਉਹ ਭੱਜਾ ਫਿਰਦਾ ਵਾ, ਨਾਲੇ ਜਿਨ੍ਹਾਂ ਦਾ ਨਿਆਣਾ ਹੋਇਆ ਨਾ ਉਹਨਾਂ ਨੂੰ ਹੀ ਚਾਅ ਹੁੰਦਾ ਵਾ, ਹੋਰ ਕੋਈ ਕਿੱਥੇ ਫੜਦਾ ਵਾ। ਤੇ ਕੋਈ ਨਹੀਂ, ਤੁਸੀਂ ਚੱਲ ਕੇ ਉੱਥੇ ਬਹੋ ਤੇ ਮੈਂ ਤੁਹਾਡੇ ਵਾਸਤੇ ਰੋਟੀ ਬਣਾਉਣੀ ਆ।
ਰਹਿਣ ਦੇ, ਗਰਮੀ ਬਹੁਤ ਜ਼ਿਆਦੀ ਹੈ, ਰੋਟੀ ਮੈਂ ਪਕਾ ਕੇ ਹੀ ਆਈ ਹਾਂ, ਕੋਈ ਲੋੜ ਨਹੀਂ ਤੈਨੂੰ ਗਰਮੀ 'ਚ ਪਕਾਉਣ ਦੀ, ਤੇ ਤੂੰ ਬਹਿ ਜਾ ਘੜੀ ਕੁ ਮੇਰੇ ਲਾਗੇ।
ਬੈਠੀਆਂ ਮਾਵਾਂ ਧੀਆਂ?
ਹਾਂਜੀ।
ਅੱਛਾ, ਸੁੱਖ ਦੁੱਖ ਹੋਣ ਡੇ ਫਿਰ ਹੈ।
ਆਹੋ, ਮਾਵਾਂ ਧੀਆਂ ਦੀਆਂ ਸੌ ਗੱਲਾਂ ਬਾਤਾਂ ਹੁੰਦੀਆਂ ਨੇ।
ਨਹੀਂ ਨਹੀਂ, ਕਰੋ ਕਰੋ, ਕੋਈ ਗੱਲ ਨਹੀਂ, ਫਿਰ ਕੀ ਹੈ। ਤੇ ਓਦਾਂ ਨਾ ਭੈਣ ਜੀ, ਮੈਂ ਵੀ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ, ਮੈਂ ਤਾਂ ਹੀ ਆਈ ਹਾਂ।
ਦੱਸੋ ਭੈਣ ਜੀ, ਕਿਹੜੀ ਗੱਲ ਕਰਨੀ ਤੁਸੀਂ?
ਪਰ ਨਾ ਗੁੱਸਾ ਨਾ ਕਰਿਓ, ਠੀਕ ਆ ਨਾ? ਆਹ ਜਿਹੜਾ ਤੁਸੀਂ ਬੱਚੇ ਵਾਲਾ ਕੰਮ ਹੁਣ ਕੀਤਾ ਵਾ ਨਾ, ਇਹ ਤੁਹਾਨੂੰ ਹੁਣ ਜੱਚਦਾ ਨਹੀਂ। ਹੁਣ ਤੁਸੀਂ ਤੇ ਇੱਥੇ ਮੁੰਡਾ ਲੈ ਕੇ ਆ ਗਏ ਜੀ, ਤੇ ਮੇਰੇ ਆਂਢ ਗੁਆਂਢ ਨੇ ਸਾਰਿਆਂ ਨੇ ਵੇਖਿਆ ਹੋਣਾ ਵੀ ਇਹਦੀ ਕੁੜਮਣੀ ਆਈ ਹੈ ਤੇ ਕੁੜਮ ਆਇਆ ਹੈ, ਤੇ ਸਾਰਿਆਂ ਨੇ ਮੈਨੂੰ ਮਗਰੋਂ ਪੁੱਛਣਾ ਵਾ ਵੀ ਆਹ ਨਿਆਣਾ ਕਿਹਦਾ ਲਈ ਫਿਰਨ ਡੇ ਸੀਗੇ। ਉਹਨਾਂ ਤੇ ਇਹੋ ਸੋਚਣਾ ਵਾ ਵੀ ਹਰੇ ਆਪਣੇ ਘਰ ਹੀ ਹੋਇਆ ਇਹਨਾਂ ਦੇ ਹੈ। ਸਾਡੀ ਤੇ ਹੋ ਗਈ ਨਾ ਬੇਇੱਜ਼ਤੀ, ਅਸੀਂ ਤੇ ਨੱਕ ਕੱਢਣ ਜੋਗੇ ਨਹੀਂ ਰਹਿ ਗਏ ਬਾਹਰ।
ਮੰਮੀ ਜੀ ਕੀ ਕਰਨ ਦੇ ਹੋ ਤੁਸੀਂ? ਕੋਈ ਨਹੀਂ ਕੁਝ ਕਹਿੰਦਾ।
ਤੈਨੂੰ ਨਹੀਂ ਨਾ ਕਹਿੰਦਾ, ਪਿੰਡ ਵਿੱਚ ਮੈਂ ਰਹਿੰਦੀ ਆ, ਲੋਕਾਂ ਦੇ ਘਰਾਂ 'ਚ ਮੈਂ ਜਾਂਦੀ ਚੰਗੇ ਮਾੜੇ ਥਾਵਾਂ ਤੇ, ਤੈਨੂੰ ਥੋੜੀ ਜਾਣਾ ਪੈਂਦਾ ਵਾ। ਉਹ ਤੇ ਲੋਕਾਂ ਦੇ ਮੱਥੇ ਲੱਗਣਾ ਪਤਾ ਕਿੰਨਾ ਔਖਾ ਵਾ, ਤੈਨੂੰ ਕੀ ਪਤਾ ਇਹਨਾਂ ਗੱਲਾਂ ਦਾ।
ਭੈਣ ਜੀ, ਜਦੋਂ ਸਾਡੇ ਮਨ ਨੂੰ ਚੰਗਾ ਲੱਗਾ ਆਪਾਂ ਲੈ ਲਿਆ, ਆਪਾਂ ਲੋਕਾਂ ਵੱਲ ਥੋੜਾ ਵੇਖਣਾ, ਅਸੀਂ ਆਪਣੀ ਗਾਂਹ ਦੀ ਜ਼ਿੰਦਗੀ ਵਾਸਤੇ ਵੀ ਵੇਖਣਾ ਕੋ। ਸਾਨੂੰ ਬੁੱਢਿਆਂ ਵਾਲੇ ਕਿਹਨੂੰ ਸਾਹਮਣਾ ਕਿਸੇ ਨੇ।
ਚਲੋ ਤੇ ਜੇ ਗਾਂਹ ਦੀ ਜ਼ਿੰਦਗੀ ਬਾਰੇ ਸੋਚਣਾ ਸੀ ਭੈਣ ਜੀ, ਤੇ ਨਵ ਦੇ ਵਿਆਹ ਤੋਂ ਪਹਿਲਾਂ ਸੋਚਦੇ। ਹੁਣ ਜੋ ਜਵਾਈ ਵਾਲੇ ਹੋ ਕੇ ਤੇ ਹੁਣ ਤੁਸੀਂ ਸੋਚਣ ਡੇ ਜੇ ਨਿਆਣੇ ਬਾਰੇ, ਇਹ ਤੁਹਾਡੇ ਵਾਸਤੇ ਕਿੰਨੀ ਕੁ ਚੰਗੀ ਗੱਲ ਵਾ।
ਭੈਣ ਜੀ, ਅਸੀਂ ਤਾਂ ਨਹੀਂ ਪਹਿਲਾਂ ਬੱਚਾ ਕਿਸੇ ਦਾ ਲਿਆ ਵੀ ਅਸੀਂ ਹੋ ਸਕਦਾ ਕੱਲ ਨੂੰ ਆਪਣਾ ਜਿਹੜਾ ਜਵਾਈ ਹੈ ਉਹਨੂੰ ਲੈ ਆਈਏ। ਫਿਰ ਜਦੋਂ ਆਪਾਂ ਵੇਖਿਆ ਵੀ ਤੁਹਾਡੇ ਕੋਲ ਵੀ ਕੱਲਾ ਕੱਲਾ, ਅਸੀਂ ਫਿਰ ਤੁਹਾਨੂੰ ਇਹ ਗੱਲ ਨਹੀਂ ਕਹੀ, ਤਾਂ ਅਸੀਂ ਫਿਰ ਆਪਣੇ ਦੇਵ ਦਾ ਬੱਚਾ ਲੈ ਲਿਆ।
ਮੇਰੀ ਗੱਲ ਸੁਣੋ, ਅਸੀਂ ਕਿਹੜਾ ਮਨਾ ਕੀਤਾ ਸੀਗਾ? ਤੁਸੀਂ ਰਾਤ ਫੋਨ ਕਰਦੇ, ਸਵੇਰੇ ਕਰਦੇ, ਪਿੰਦਰ ਆਪੇ ਜਾਇਆ ਕਰਦਾ ਹੈ, ਤੇ ਨਾਲੇ ਸੋਹਣਾ ਲੱਗਣਾ ਸੀਗਾ ਜਵਾਈ ਭਾਈ ਹੀ ਤੁਹਾਡਾ। ਜਿਹੜਾ ਆਹ ਕੰਮ ਆ ਨਾ ਤੁਹਾਡਾ, ਮੈਨੂੰ ਤੇ ਨਹੀਂ ਉਹ ਚੰਗਾ ਲੱਗਾ। ਭਾਵੇਂ ਤੁਸੀਂ ਗੁੱਸਾ ਕਰੋ ਤੇ ਭਾਵੇਂ ਜੋ ਮਰਜ਼ੀ ਕਰੋ।
ਚਲੋ ਮੰਮੀ ਕੋਈ ਗੱਲ ਨਹੀਂ, ਫੇਰ ਕੀ ਆ, ਉਹਨਾਂ ਦਾ ਵੀ ਦਿਲ ਲੱਗਾ ਵਾ ਉੱਥੇ, ਨਾਲੇ ਰੌਣਕ ਉਹਦੇ ਨਾਲ ਘਰ ਵਿੱਚ। ਉੱਦਾਂ ਇਕੱਲੇ ਹੀ ਦੋਵੇਂ ਜੀ, ਤੁਹਾਨੂੰ ਵੀ ਪਤਾ ਮੰਮੀ ਮੁੜ ਕੇ ਠੀਕ ਨਹੀਂ ਹੀ ਰਹਿੰਦੇ।
ਆਹੋ, ਤੇ ਬੱਚਾ ਸਾਂਭਣਾ ਕਿਹੜਾ ਸੌਖਾ ਵਾ? ਜਿਹੜਾ ਬੰਦਾ ਠੀਕ ਨਹੀਂ ਤੇ ਆਪਣਾ ਆਪ ਨਹੀਂ ਸਾਂਭ ਸਕਦਾ, ਤੇ ਬੱਚੇ ਸਾਹਮਣੇ ਸੌਖੇ ਪਏ ਕਿਤੇ?
ਉਹ ਤੁਹਾਨੂੰ ਪਤਾ ਨਿਆਣੇ ਵੱਲ ਵੇਖ ਕੇ ਤੇ ਬੰਦਾ ਉਂਝ ਹੀ ਠੀਕ ਹੋ ਜਾਂਦਾ ਵਾ।
ਚੁੱਪ ਕਰਨੀ ਭੈਣ ਜੀ, ਮੇਰਾ ਬਹੁਤਾ ਮੂੰਹ ਨਾ ਖਲਾਓ। ਮੇਰਾ ਬੱਚਾ ਮੈਂ ਔਖਾ ਸਾਂਭਾਂ ਸੌਖਾ ਸਾਂਭਾਂ, ਤੁਹਾਨੂੰ ਕੋਈ ਤਕਲੀਫ ਨਹੀਂ ਇਸ ਗੱਲ 'ਚ। ਕੋਈ ਗੱਲ ਨਹੀਂ, ਮੈਂ ਆਪੇ ਸਾਂਭਾਂਗੀ।
ਤਕਲੀਫ ਮੈਨੂੰ ਹੈਗੀ ਆ ਨਾ, ਇਹ ਕੰਮ ਤੁਸੀਂ ਵਿਆਹ ਤੋਂ ਪਹਿਲਾਂ ਕਰਨੇ ਸੀ ਤੇ ਅਸੀਂ ਕਦੀ ਵੀ ਨਹੀਂ ਰਿਸ਼ਤਾ ਕਰਨਾ ਤੁਹਾਡੀ ਧੀ ਦਾ।
ਭੈਣ ਜੀ ਸਾਡੀ ਮਰਜ਼ੀ, ਆਪਾਂ ਲੋਕਾਂ ਵੱਲ ਨਹੀਂ ਵੇਖਣਾ ਹੈਗਾ। ਨਾਲੇ ਹੁਣ ਅਸੀਂ ਤੁਹਾਡੇ ਵੱਲ ਵੇਖਣ ਲੱਗੇ ਹਾਂ। ਅਸੀਂ ਆਪਣਾ ਵੇਖਾਂਗੇ, ਸਾਡੇ ਨੂੰ ਸਾਨੂੰ ਬੁੱਢੇ ਬਾਰੇ ਕਿੰਨੇ ਸਾਂਭਣਾ।
ਚਲੋ ਕੋਈ ਨਹੀਂ, ਬੁੱਢੇ ਤਾਂ ਤੁਸੀਂ ਹੋ ਹੀ ਗਏ ਜੇ ਤੇ ਸਾਂਭਣ ਵਾਲਾ ਤਾਂ ਜੇ ਮਾਸਾ ਕੁ ਜਿੰਨਾ ਵਾ, ਗਾੜੀ ਗਾੜੀ ਵੇਖੋ ਹੁੰਦਾ ਕੀ ਆ।
ਕੋਈ ਨਹੀਂ, ਮਾਸਾ ਨੇ ਵੱਡਾ ਹੀ ਹੋਣਾ ਵਾ, ਏਡਾ ਨਹੀਂ ਰਹਿਣਾ ਹੈਗਾ।
ਹਾਂ, ਕੋਈ ਨਹੀਂ, ਕਰ ਲਓ ਮਰਜ਼ੀਆਂ ਆਪਣੀਆਂ, ਵੇਖੀ ਜਾਊਗੀ ਫਿਰ।
ਆ ਵੇਖ ਲਾ ਆਪਣੀ ਸੱਸ ਦੇ ਕੰਮ।
ਉਹ ਮੰਮੀ ਤੁਸੀਂ ਇਹਨਾਂ ਦੀ ਟੈਨਸ਼ਨ ਲਿਆ ਕਰੋ, ਇਹਨਾਂ ਦੇ ਕੰਮ ਇਹੋ ਹੀ ਰਹਿੰਦੇ ਆ।
ਜੇ ਮੈਂ ਦੋ ਵਾਧੇ ਨੂੰ ਕਰ ਦਿੰਦੀ ਤੇ ਇਹਦੀ ਕੰਨੀ ਕੀ ਰਹਿਣਾ।
ਉਹ ਮੰਮੀ ਕੋਈ ਲੋੜ ਨਹੀਂ ਕਿਸੇ ਨੂੰ ਗੱਲ ਕਰਨ ਦੀ, ਇਹਨਾਂ ਦੀ ਬਥੇਰੀ ਹੁੰਦੀ ਪਰ ਇਹਨਾਂ ਨੂੰ ਨਹੀਂ ਲੱਗਦੀ ਹੈਗੀ। ਤੁਸੀਂ ਚੁੱਪ ਰਹੋ, ਮਸਤ ਰਹੋ ਆਪਣੇ ਕੰਮ ਵਿੱਚ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਨਾ ਉਦਾਂ ਕਰੋ ਤੁਸੀਂ, ਇਹਨਾਂ ਦੀ ਨਹੀਂ ਸੁਣਨ ਦੀ ਲੋੜ ਹੈਗੀ।
ਆਪਣੇ ਘਰ 'ਚ ਜੋ ਮਰਜ਼ੀ ਕਰੀਏ, ਰਿਸ਼ਤੇਦਾਰਾਂ ਨੂੰ ਨਹੀਂ ਕਹੀਦਾ ਵੀ ਇਦਾਂ ਨਹੀਂ ਕਰਨਾ ਤੇ ਇਦਾਂ ਕਰਨਾ ਵਾ।
ਪਰ ਇਹਨਾਂ ਦੀ ਆਦਤ ਆ ਨਾ ਟੰਗ ਅੜਾਉਣ ਦੀ ਹਰ ਇੱਕ ਦੇ ਕੰਮ ਦੇ ਵਿੱਚ। ਇਹਨਾਂ ਨੂੰ ਹੁੰਦਾ ਜਿਹੜਾ ਕੋਈ ਮੈਨੂੰ ਪੁੱਛ-ਪੁੱਛ ਕੇ ਕਰੇ ਤੇ ਫਿਰ ਬੜੇ ਖੁਸ਼ ਰਹਿੰਦੇ ਨੇ।
ਇਹਦੀ ਆਦਤ ਇਹਦੇ ਘਰ ਦੇ ਮੰਨਣਗੇ, ਰਿਸ਼ਤੇਦਾਰਾਂ ਨੇ ਨਹੀਂ ਮੰਨਣੀ। ਤੇ ਆਪਾਂ ਚੱਲੇ ਆ, ਫੇਰ ਮੈਂ ਕਿਤੇ ਆਉਂਗੀ। ਮੈਂ ਕੋਈ ਇਹਨੂੰ ਗੱਲਬਾਤ ਕਰਤੀ ਨਾ ਤੇ ਫੇਰ ਕੋਈ ਪੰਗਾ ਵੱਡਾ ਪੈ ਜਾਣਾ ਵਾ।
ਉਹ ਮੰਮੀ ਕਾਹਦੇ ਲਈ ਤੁਸੀਂ ਚੱਲੇ ਹੋ, ਤੁਹਾਡੀ ਧੀ ਦਾ ਘਰ ਆ।
ਧੀ ਦਾ ਘਰ ਹੋਵੇ ਤੇ ਇਦਾਂ ਹੀ ਕਰੇ।
ਆ ਮੰਮੀ ਤੁਸੀਂ ਉਹਨਾਂ ਨੂੰ ਮਿਲਣ ਆਏ, ਤੁਸੀਂ ਮੈਨੂੰ ਮਿਲਣ ਆਏ ਹੋ ਨਾ। ਐਵੇਂ ਗੁੱਸਾ ਕਾਹਦੇ ਲਈ ਕਰਨ ਦੇ ਜਦੋਂ ਤੁਹਾਨੂੰ ਮੈਂ ਕਹਿੰਦੀ ਵੀ ਕੋਈ ਲੋੜ ਨਹੀਂ ਇਹਨਾਂ ਦੀਆਂ ਗੱਲਾਂ ਦਾ ਗੁੱਸਾ ਕਰਨ ਦਾ। ਇਧਰੋਂ ਸੁਣਿਆ ਤੇ ਇਧਰੋਂ ਕੱਢ ਦੋ ਆਪਣੇ ਕੰਨੋਂ।
ਭਲਾ ਇਹ ਆਪਣੇ ਕੁੜਮਾਂ ਦੇ ਜਾਂਦੀ ਤੇ ਇਹਨੂੰ ਉਹਦੇ ਸੌ ਕੁੜਮ ਇਦਾਂ ਹੀ ਆਂਦੇ ਹੋਣਗੇ ਜਿੱਦਾਂ ਮੇਰੇ ਨਾਲ ਡਈ।
ਸਵਾਹ ਮੰਮੀ ਜਾਂਦੀ ਓ, ਇਹਦੀ ਉੱਥੇ ਵੀ ਨਹੀਂ ਬਣਦੀ ਕਿਸੇ ਦੇ ਨਾਲ, ਉਹ ਵੀ ਆਣ ਕੇ ਤੇ ਇੱਥੇ ਬੈਠੀ ਫੇਰ।
ਹਾਂ, ਤੇ ਫਿਰ ਜਦੋਂ ਕਿਸੇ ਦੀ ਧੀ ਨੂੰ ਤੰਗ ਕਰਨਾ ਤਾਂ ਆਪਣੀ ਦੇ ਅੱਗੇ ਆਉਣੀਆਂ ਹੀ ਆਉਣੀਆਂ ਨੇ। ਤੇ ਵੇਖ ਲਾ ਫੇਰ ਵੀ ਸਿਆਣੀ ਨਹੀਂ ਬਣ ਡਈ।
ਆਹੋ ਇਹਨਾਂ ਦੇ ਹੈ ਨੀ ਮੰਮੀ ਦਿਮਾਗ ਹੋਏ ਤੇ ਘਾਟਾ ਕਾਹਦਾ ਵਾ, ਉਹਨੂੰ ਉੱਥੇ ਨਾ ਵਸਾਉਣ ਇੱਥੇ ਬਿਠਾਉਣ ਉਹਨੂੰ। ਅਗਲੇ ਨੇ ਤਲਾਕ ਤੱਕ ਗੱਲ ਕਰ ਲਈ ਏ, ਹੁਣ ਤਲਾਕ ਲੈਣਾ ਉਹਨਾਂ ਨੇ, ਆਂਦੇ ਅਸੀਂ ਨਹੀਂ ਖੜਨਾ ਇਹਨੂੰ।
ਇੱਕ ਇੱਕ ਜ਼ਬਾਨ ਦੀ ਗੱਲ ਆ ਨਾ, ਤੇ ਜੇ ਕਿਸੇ ਨਾਲ ਚੱਜ ਨਾਲ ਰਹੀਏ ਤੇ ਵਧੀਆ ਟਾਈਮ ਲੰਘੀ ਜਾਏਗਾ।
ਜਿੱਦਾਂ ਮੰਮੀ ਇਹ ਕਰਦੇ ਨਾ, ਕਿਸੇ ਦਾ ਲਿਹਾਜ਼ ਨਹੀਂ ਆ ਵੀ ਕੋਈ ਆਇਆ ਵਾ ਕਿੱਦਾਂ ਬੋਲਣਾ ਕਿੱਦਾਂ ਨਹੀਂ ਬੋਲਣਾ, ਉਹ ਕੰਮ ਉਹਦਾ ਵਾ, ਸੇਮ ਡਿੱਟੋ ਕਾਪੀ ਮੰਮੀ ਦੀ ਹੈ।
ਚੱਲ ਪੁੱਤ, ਤੂੰ ਨਾ ਮਾੜੀ ਚੰਗੀ ਇਹਨਾਂ ਨੂੰ ਕਰੀ, ਸਾਡਾ ਕੀ ਆ, ਅਸੀਂ ਜਿਹੜਾ ਮਾਸਾ ਉਹਨੇ ਹੋਰ ਘੱਟ ਜਾਂਗੇ ਤੇ ਕੋਈ ਗੱਲ ਨਹੀਂ। ਹੈਂ,
ਕਿਉਂ ਮੰਮੀ ਤੁਸੀਂ ਘਟਣਾ ਵਾ, ਤੁਸੀਂ ਪੂਰੇ ਟੌਰ ਨਾਲ ਆਇਆ ਕਰੋ। ਮੈਂ ਵੇਖਾਂਗੀ ਨਾ ਭਲਾ ਤੁਹਾਨੂੰ ਕੀ ਕਹਿੰਦੇ ਨੇ। ਜਦੋਂ ਪਿੰਦਰ ਨਹੀਂ ਕੁਝ ਕਹਿੰਦਾ, ਡੈਡੀ ਜੀ ਨਹੀਂ ਕੁਝ ਕਹਿੰਦੇ, ਤੇ ਇਹਨਾਂ ਦੀ ਕਿਹੜੀ ਗੱਲ ਹੈ, ਇਹਨਾਂ ਨੇ ਆਪੇ ਬੋਲ ਬੋਲ ਕੇ ਹਟ ਜਾਣਾ। ਪਰ ਮੰਮੀ ਮੈਨੂੰ ਜੱਸ ਦੀ ਨਹੀਂ ਸਮਝ ਆਉਂਦੀ, ਅੱਗੇ ਤੇ ਟੁੱਕ ਟੁੱਕ ਕੇ ਵਿੱਚ ਬਹਿੰਦੀ ਹੁੰਦੀ ਸੀ ਕਿ ਮੈਨੂੰ ਪਤਾ ਲੱਗ ਜੇ ਕੀ ਗੱਲ ਕਰਨ ਦੇ ਨੇ, ਤੇ ਅੱਜ ਅੰਦਰੋਂ ਬਾਹਰ ਹੀ ਨਹੀਂ ਨਿਕਲੀ।
ਨਹੀਂ ਇੱਥੇ ਹੀ ਆ ਜੇ ਵੀ।
ਤੇ ਲੈ ਮੰਮੀ ਮੈਂ ਤੁਹਾਨੂੰ ਕੀ ਦੱਸਣ ਦੀ ਆ ਵੀ ਅਗਲੇ ਆਂਦੇ ਸੀ ਤਲਾਕ ਲੈਣਾ ਵਾ।
ਦੱਸ ਤੇ ਵੀ ਇਹ ਫੇਰ ਕਿੱਦਾਂ ਗੱਲਾਂ ਕਰਨ ਡਈ ਹੈਂ।
ਇਹਨਾਂ ਨੂੰ ਨਹੀਂ ਲੱਗਦੀ।
ਚੱਲ ਚੰਗਾ ਪੁੱਤ, ਮੈਂ ਵੇਖਾਂ ਮੁੰਡਾ ਨਾ ਕਿਤੇ ਸੜਕ ਵੱਲ ਨੂੰ ਚੱਲ ਜੇ।
ਚਲੋ ਮੰਮੀ ਠੀਕ ਹੈ। ਮੰਮੀ ਦਾ ਵੀ ਨਾ ਕੋਈ ਹਾਲ ਨਹੀਂ, ਬੰਦਾ ਜਿਹੜੀ ਗੱਲ ਕਰਨੀ ਤੁਸੀਂ ਮੇਰੇ ਨਾਲ ਕਰ ਲਓ, ਉਹਨਾਂ ਨੂੰ ਜ਼ਰੂਰੀ ਸੁਣਾਉਣਾ ਵਾ ਕਿ ਤੁਸੀਂ ਔਖੇ ਹੋ ਉਹਨਾਂ ਨਾਲ।
ਖੋਲ ਹਾਂ ਬੂਆ। ਚੱਲ ਅਗਮ, ਅੰਦਰ ਚੱਲ। ਉਹ ਬੱਲੇ ਬੱਲੇ, ਚੁੱਕ ਕੇ ਲੈ ਜਾ।
ਆ ਜਾ ਪੁੱਤ, ਆ ਜਾ। ਗਰਮੀ ਵੀ ਬਹੁਤ ਜ਼ਿਆਦੀ ਹੈ, ਕੀ ਕਰਨਾ।
ਮੈਂ ਕਿਹਾ ਮੁੰਡੇ ਨੂੰ ਕੋਈ ਕੱਪੜਾ ਕੁਪੜਾ ਦਿੱਤਾ ਕਿ ਨਹੀਂ ਇਹਦੀ ਸੱਸ ਨੇ, ਨਵ ਦੀ ਨੇ?
ਕੱਪੜੇ ਦੇਣੇ ਉਹਨਾਂ ਨੇ ਕਿਹਾ ਦਸ ਰੁਪਏ ਮੁੰਡੇ ਨੂੰ ਸ਼ਗਨ ਨਹੀਂ ਪਾਇਆ ਤੇ ਕਿਤੇ ਗੱਲਾਂ ਕੀਤੀਆਂ।
ਹਾਂ।
ਤੁਸੀਂ ਤਾਂ ਡਰਾਇੰਗ ਰੂਮ 'ਚ ਬੈਠੇ ਸੀ ਜਦੋਂ ਮੈਂ ਨਵ ਲਾਗੇ ਗਈ, ਤੁਹਾਨੂੰ ਇਹ ਇਹ ਮੁੰਡਾ ਲੈਣ ਲੱਗਿਆ, ਤੁਹਾਨੂੰ ਕੋਈ ਇਹ ਮਨ 'ਚ ਆਇਆ ਨਹੀਂ ਵੀ ਤੁਹਾਡੀ ਉਮਰ ਕਿੰਨੀ?
ਅੱਛਾ,
ਮੈਂ ਕਿਹਾ ਸਾਡਾ ਮੁੰਡਾ, ਅਸੀਂ ਜਦੋਂ ਮਰਜ਼ੀ ਲਈਏ, ਤੁਹਾਡਾ ਕੀ ਮਤਲਬ? ਮੈਂ ਫਿਰ ਕਰਤੀਆਂ ਦੋ ਚਾਰ ਗੱਲਾਂ।
ਆਹ ਕੋਈ ਗੱਲ ਵਾ ਦੱਸ ਤੂੰ?
ਆਹ ਮੇਰੇ ਇਹ ਆਂਢ ਗੁਆਂਢ ਕੀ ਆਖਣਗੇ, ਕੁੜਮਣੀ ਨੇ ਨਿੱਕਾ ਜਿਹਾ ਨਿਆਣਾ ਚੁੱਕਿਆ।
ਉਹਨੂੰ ਕਹਿਣਾ ਸ਼ਰਮ ਕਰ ਲੈ ਥੋੜੀ ਬਹੁਤੀ, ਰਿਸ਼ਤੇਦਾਰ ਵਾਂ ਅਸੀਂ ਤਾਂ ਕਰਕੇ ਚੁੱਪ ਵਾਂ।
ਆਹ ਬਥੇਰੀਆਂ ਕੀਤੀਆਂ ਮੈਂ ਵੀ, ਮੇਰੇ ਕੋਲ ਫਿਰ ਚੁੱਪ ਨਹੀਂ ਰਿਹਾ ਗਿਆ।
ਅਸੀਂ ਤਾਂ ਅੱਗੇ ਬੜੇ ਦੁਖੀ ਆ।
ਨਾ ਉਹਨੂੰ ਕੀ ਲੱਗੇ, ਇਹ ਤੁਸੀਂ ਇਹ ਮੁੰਡਾ ਲੈਣਾ ਸੀ ਤੇ ਨਵ ਦੇ ਵਿਆਹ ਤੋਂ ਪਹਿਲਾਂ ਲੈਂਦੇ। ਦੱਸ ਤੇਰਾ ਕੀ ਮਤਲਬ? ਮੈਂ ਕਿਹਾ ਅਸੀਂ ਪਹਿਲਾਂ ਲਈਏ ਮਗਰੋਂ ਲਈਏ, ਤੂੰ ਕੌਣ ਹੋਏ ਮੈਂ ਕਿਹਾ ਸਾਨੂੰ ਕਹਿਣ ਵਾਲੀ?
ਬੜੀ ਮਾੜੀ ਜਨਾਨੀ ਪੱਲੇ ਪੈ ਗਈ ਆ।
ਜੇ ਮੈਂ ਕਿਹਾ ਆਪਾਂ ਕੂੰਦੇ ਨਹੀਂ ਆ ਤੇ ਤੂੰ ਸਾਡੇ ਸਿਰ ਤੇ ਚੜੀ ਜਾਣ ਡਈ ਆਂ।
ਨਹੀਂ ਜੇ ਲੱਗੀ ਤੇ ਫਿਰ ਕਰ ਦੇਣੀ ਸੀ ਮਾਸਾ।
ਮੈਂ ਕੀਤੀਆਂ ਚਾਰ ਪੰਜ ਗੱਲਾਂ ਤੇ ਮੈਂ ਬਥੇਰੀਆਂ ਕਰ ਛੱਡੀਆਂ।
ਉਹਨੂੰ ਕਹਾਂ ਅਸੀਂ ਤਾਂ ਆਪਣੀ ਜਾਨ ਨਾਲ ਲਾ ਕੇ ਰੱਖਿਆ ਉਹਨੂੰ।
ਆਹ
ਹੈਂ,
ਕਿਤੇ ਮੁੰਡੇ ਨੂੰ ਗਾਂਹ ਹੋ ਕੇ ਹੱਥ ਨਹੀਂ ਲਾਇਆ ਹੈਗਾ।
ਨਾ ਲਾਵੇ, ਅਸੀਂ ਆਪ ਜੋ ਹੈਗੇ ਲਾਉਣ ਵਾਲੇ। ਇੱਕ ਤੈਨੂੰ ਮੈਂ ਦੱਸਾਂ, ਇਹਨੂੰ ਹੁਣ ਲੈ ਕੇ ਨਹੀਂ ਉੱਥੇ ਜਾਣਾ।
ਨਹੀਂ, ਮੈਂ ਕਦੀ ਵੀ ਨਹੀਂ ਖੜਨਾ ਹੈਗਾ
ਕਿਤੇ ਕੰਮ ਪਏ ਆਪ ਭਾਵੇਂ ਜਾਵੋ, ਮੁੰਡੇ ਨੂੰ ਨਹੀਂ ਲੈ ਕੇ ਜਾਣਾ।
ਮੁੰਡੇ ਨੂੰ। ਅਸੀਂ ਖੜਿਆ, ਅਸੀਂ ਤੇ ਵਿਚਾਰੀ ਕੁੜੀ ਦੇ ਕਰਕੇ ਖੜਿਆ ਸੀ।
ਮੁੰਡਾ ਵਾਧੂ ਆ ਸਾਡਾ।
ਆਹ
ਹੈ ਕੀ ਆ?
ਤੁਸੀਂ ਨਾ ਉਹਦੀ ਗੱਲ ਨਹੀਂ ਸਮਝਦੇ, ਮੈਨੂੰ ਪਤਾ ਉਹ ਕਿੱਥੋਂ ਬੋਲਦੀ ਹੈ।
ਕਿੱਥੋਂ ਬੋਲਦੀ ਹੈ?
ਉਹਨੂੰ ਇਹ ਸੀ ਵੀ ਮੁੰਡਾ ਨਾ ਲੈਣਗੇ ਤੇ ਪੈਲੀ ਮੁ- ਕੁੜੀ ਨੂੰ ਮਿਲ ਜੇਗੀ ਤੇ ਸਾਡੇ ਕੋਲ ਸਭ ਕੁਝ ਹੀ ਹੋ ਜਾਏਗਾ।
ਅੱਛਾ ਅੱਛਾ, ਠੀਕ ਆ ਠੀਕ ਆ।
ਨਹੀਂ ਸਾਨੂੰ ਮੈਂ ਕਿਹਾ ਬੁੱਢੇ ਬਾਰੇ ਕਿੰਨੇ ਸਾਂਭਣਾ,
ਪੈਲੀ ਕਰਕੇ ਡਈ ਆ।
ਇਹ ਮਾਸਾ ਕੁ ਜਿੰਨਾ ਵਾ ਤੇ ਇਹਨੇ ਕਦੋਂ ਜਵਾਨ ਹੋਣਾ? ਮੈਂ ਕਿਹਾ ਕੋਈ ਗੱਲ ਨਹੀਂ, ਨਿੱਕਿਆਂ ਤੋਂ ਵੱਡੇ ਹੁੰਦੇ ਹੁੰਦੇ।
ਮੈਂ ਤੈਨੂੰ ਦੱਸਾਂ, ਇਹਨੂੰ ਹੁਣ ਕਿਤੇ ਉਹਨਾਂ ਦੇ ਕੋਲ ਨਾ ਜਾਣ ਦੇ, ਇਹਨੂੰ ਪਛਾਣ ਹੀ ਰੱਖੀ। ਇਹੋ ਜਿਹੀ ਦਾ ਕੋਈ ਪਤਾ ਨਹੀਂ ਹੁੰਦਾ, ਜਿਹੜੀ ਇੰਨੀ ਲਾਲਚ ਵਾਲੀ ਆ। ਕੱਲ ਨੂੰ ਕੋਈ ਨਿਆਣੇ ਨੂੰ ਕੋਈ ਰੋਟੀ ਰਾਟੀ ਚ ਪਾ ਕੇ ਤੇ ਦੇ ਕੇ ਤੇ ਕੰਮ ਕਰ ਛੱਡੇ।
ਮੈਂ ਮੁੰਡਾ ਨਹੀਂ ਖੜਨਾ ਅੱਜ ਤੋਂ ਬਾਅਦ।
ਨਾ ਨਾ ਨਾ, ਤੇ ਜਦੋਂ ਕਿਤੇ ਇੱਥੇ ਆਈ ਹੋਏ ਉਦੋਂ ਇਹੋ ਜਿਹੀ ਦਾ ਧਿਆਨ ਰੱਖਣਾ। ਜਨਾਨੀ ਬੜੀ ਮਾੜੀ ਓ।
ਜੇ ਕਿਤੇ ਇੱਥੇ ਆਵੇ ਨਾ ਤੇ ਤੁਸੀਂ ਮੁੰਡੇ ਨੂੰ ਨਹੀਂ ਛੱਡਣਾ, ਮੈਂ ਤਾਂ ਹੁਣ ਰਸੋਈ 'ਚ ਕੰਮ ਕਰਨਾ ਹੀ ਕਰਨਾ ਵਾ।
ਚੱਲ ਕੋਈ ਗੱਲ ਨਹੀਂ, ਸਾਡਾ ਮੁੰਡਾ ਵਾ, ਸਾਨੂੰ ਤਾਂ ਚੰਗਾ ਲੱਗਦਾ ਨਾ।
ਨਹੀਂ ਦੱਸ ਪਾਪਣੇ, ਜੇ ਨਿਆਣਾ ਮੁੰਡਾ ਮੈਂ ਲੈ ਕੇ ਗਈ ਆ, ਤੂੰ ਸਗੋਂ ਖੁਸ਼ ਹੋ। ਜੇ ਤੂੰ ਖੁਸ਼ ਨਹੀਂ ਹੋਣਾ ਤੇ ਗੱਲਾਂ ਹੀ ਨਾਲ ਸਾਨੂੰ ਲਾ ਲਾ ਕੇ ਕਰ। ਤੇਰੇ ਵੱਲੋਂ ਅਸੀਂ ਬੁੱਢੇ ਬਾਰੇ ਲਈਏ ਨਿਆਣਾ ਨਾ ਲਈਏ, ਤੂੰ ਕੌਣ ਹੋਵੇਂ?
ਸੜਿਆਂ ਨੂੰ ਹੋਰ ਸਾੜਦੀ ਆ, ਆਪੇ ਰੱਬ ਹੀ ਪਛਾਣੂਗਾ ਇਹਨੂੰ। ਚੱਲ ਪੁੱਤ, ਲੰਮੇ ਪੈ ਜਾ ਤੂੰ, ਸੌ ਜਾ।
ਬਥੇਰਾ ਵਿਚਾਰੀ ਬਥੇਰਾ ਵਿਚਾਰੀ ਨਬਤ ਕਹਿੰਦੀ ਸੀ।
ਹੈਂ।
ਵੇਖ, ਉਹ ਤੇ ਸ਼ੈਤਾਨੀ ਨਹੀਂ ਕਿਤੇ ਕਰਦਾ ਹੈਗਾ ਮਾਸਾ।
ਸੌਂ ਜਾ। ਦੱਸ ਵੀ ਤੈਨੂੰ ਐਡਾ ਭਾਰਾ ਲੱਗਾ ਸਾਡਾ ਮੁੰਡਾ ਹੈ, ਤੇਰੇ ਕੋਲ ਕੀ ਮੰਗਿਆ ਵਾ?
ਗਰਮੀ 'ਚ ਵਿਚਾਰਾ ਲੈ ਕੇ ਗਏ ਨੀ ਜਿਹਾ।
ਚੱਲ ਕੋਈ ਨਹੀਂ, ਮੈਂ ਆ ਗਿਆ ਇੱਕ ਮਿੰਟ ਜਰਾ ਹੈ, ਹਵੇਲੀ ਤੋਂ ਆਵਾਂ, ਡੰਗਰ ਵੇਖ ਆਵਾਂ।
ਪਾਣੀ ਪੀਣਾ ਪੁੱਤ? ਨਹੀਂ ਆਂਦਾ, ਪਾਣੀ ਨਹੀਂ ਪੀਣਾ।
ਪਿੰਦਰ, ਇੱਥੇ ਬਹੁ।
ਚੱਲ ਦੱਸ ਕੀ ਗੱਲ ਹੋ ਗਈ ਹੁਣ?
ਵੇਖ ਲਓ, ਮੰਮੀ ਵਾਲੀ ਵੀ ਹੱਦ ਹੀ ਆ ਨਾ ਵੈਸੇ। ਕਿੰਨਾ ਸਮਝਾਈਦਾ ਇਹਨਾਂ ਨੂੰ ਵੀ ਕਿਸੇ ਦੇ ਨਾਲ ਨਾ ਏਦਾਂ ਕਰਿਆ ਕਰੋ। ਇਹਨਾਂ ਨੇ ਮੰਮੀ ਦੀ ਇੰਨੀ ਬੇਇੱਜ਼ਤੀ ਕੀਤੀ ਨਾ, ਕੋਈ ਹਿਸਾਬ ਨਹੀਂ।
ਮੰਮੀ ਦੀ?
ਤੇ ਹੋਰ।
ਕਿਹੜੀ ਗੱਲੋਂ?
ਮੁੰਡੇ ਤੋਂ ਅਗਮ ਕਰਕੇ ਅਹੇ ਆ ਹੁਣ ਤੁਹਾਡੀ ਉਮਰ ਆ ਨਿਆਣਾ ਲੈਣ ਦੀ, ਜੋ ਵੀ ਕਰਨਾ ਸੀ ਵਿਆਹ ਤੋਂ ਪਹਿਲਾਂ ਕਰਦੇ ਹੋ। ਹਾਂ।
ਲੈ ਦੱਸ ਕੇ ਤੁਹਾਨੂੰ ਕੀ ਲੱਗੇ ਭਲਾ?
ਤੇ ਫਿਰ ਮੰਮੀ ਨੇ ਤੇ ਗੜੀਆਂ ਜਵਾਬ ਦਿੱਤਾ ਸੀ ਤੇ ਫਿਰ ਔਖੇ ਹੁੰਦੇ। ਮੈਂ ਤੇ ਮੰਮੀ ਨੂੰ ਮਹਾ ਚੁੱਪ ਕਰਾਇਆ, ਉਹ ਤੇ ਬੜੇ ਗੁੱਸੇ 'ਚ ਸੀ। ਆਂਦੇ ਐਵੇਂ ਮੇਰੇ ਮੂੰਹੋਂ ਹੋਰ ਕੋਈ ਗੱਲ ਨਿਕਲ ਗਈ ਨਾ ਤੇ ਫਿਰ ਤੇਰੀ ਸੱਸ ਨੇ ਗੁੱਸਾ ਕਰਨਾ ਵਾ, ਤੇ ਇਹਨਾਂ ਆਪਣੀ ਜ਼ੁਬਾਨ ਨਹੀਂ ਇਹਨਾਂ ਦੀ ਹੈਗੀ।
ਚੰਗਾ ਹੋਇਆ ਸਗੋਂ ਕੀਤੀਆਂ ਨੇ ਤੇ ਜਦੋਂ ਗੱਲਾਂ ਕਰਨੀਆਂ ਫਿਰ ਅਗਲੇ ਨੇ ਕਰਨੀਆਂ ਹੀ ਨੇ।
ਮੈਂ ਵੀ ਬਥੇਰਾ ਕਿਹਾ, ਮੰਮੀ ਤੁਸੀਂ ਚੁੱਪ ਕਰ ਜਾਓ, ਚੁੱਪ ਕਰ ਜਾਓ, ਪਰ ਨਾ, ਆਪਣਾ ਵੱਤਰ ਵਾਈ ਗਏ।
ਤੇ ਉਹ ਦੂਜੀ ਕਿੱਥੇ ਸੀ?
ਉਹ ਨਹੀਂ ਨਿਕਲੀ ਬਾਹਰ, ਉਹ ਤੇ ਮੱਥੇ ਵੀ ਨਹੀਂ ਲੱਗੀ ਕਿਸੇ ਦੇ।
ਅੱਛਾ, ਮਿਲੀ ਵੀ ਨਹੀਂ ਆ?
ਨਾ। ਤੇ ਉਦਾਂ ਮੰਮੀ ਮੈਨੂੰ ਮੰਮੀ ਮੈਨੂੰ ਆਂਦੇ ਸੀ ਕੋਈ ਸਗਨ ਨਹੀਂ ਦੇਣਾ ਤੂੰ ਕੁਝ ਨਹੀਂ ਦੇਣਾ ਹੈਗਾ ਉਹਨੂੰ।
ਪਤਾ ਨਹੀਂ ਇਹਨਾਂ ਕੀ ਕਰਨਾ ਈ।
ਤੇ ਪਰ ਉਦਾਂ ਪਿੰਦਰ, ਮੈਂ ਮੁੰਡੇ ਨੂੰ ਚੋਰੀ ਚੋਰੀ ਪੰਜ ਸੌ ਰੁਪਇਆ ਦੇ ਦਿੱਤਾ ਸੀ ਅਗਮ ਨੂੰ।
ਚਲ ਆ ਚੰਗਾ ਕੀਤਾ। ਤੇ ਸੱਚ ਮੈਨੂੰ ਚੇਤਾ ਆ ਗਿਆ ਏ, ਇੰਨਾ ਸਮਾਨ ਲਿਆਂਦਾ ਸੀ ਚਾਹ ਪਾਣੀ ਦਾ ਤੇ ਉਹ ਨਹੀਂ ਰੱਖਿਆ, ਲੱਡੂ ਰੱਖਤੇ ਸੀ ਨਾਲ।
ਕੀ ਰੱਖਦੀ, ਇਹ ਤੇ ਲੱਡੂ ਮੰਮੀ ਹੁਣੀ ਲੈ ਕੇ ਆਏ ਤੇ ਉਹੀ ਮੈਂ ਗਾੜੀ ਰੱਖਤੇ। ਉਹ ਤਾਂ ਸਮਾਨ ਮੈਨੂੰ ਲੱਭਣ ਹੀ ਨਹੀਂ ਦਿਆ, ਮੰਮੀ ਨੇ ਪਤਾ ਨਹੀਂ ਕਿੱਥੇ ਲੁਕਾ ਛੜਿਆ ਵਾ।
ਤੇ ਤੂੰ ਮੈਨੂੰ ਉਦੋਂ ਦੱਸਦੀ ਓ।
ਉਦੋਂ ਮੈਂ ਉਹਨਾਂ ਦੇ ਸਾਹਮਣੇ ਕੀ ਤਮਾਸ਼ਾ ਲਾਉਣਾ ਸੀ?
ਉਹ ਸਾਹਮਣੇ ਨਹੀਂ, ਮੈਨੂੰ ਆਵਾਜ਼ ਮਾਰ ਕੇ ਖੜਦੇ, ਮੈਂ ਕਢਾ ਕੇ ਦਿੰਦਾ ਇਹਨਾਂ ਕੋਲੋਂ ਤੈਨੂੰ।
ਮੈਂ ਕਿਹਾ ਚੱਲ ਕੀ ਘਰ ਵਿੱਚ ਐਵੇਂ ਲੜਾਈ ਪਾਉਣੀ ਆ, ਚੱਲ ਹੈ ਹੀ ਆ ਜੋ ਤੇ ਉਹੋ ਹੀ ਦੇ ਦੇਣੀ ਆ ਉਹਨਾਂ ਨੂੰ, ਉਹਨਾਂ ਨੇ ਕਿਹੜਾ ਗੁੱਸਾ ਕਰਨਾ ਵਾ।
ਉਹ ਪਰ ਨਹੀਂ ਨਵਦੀਪ, ਸੋਚਦੇ ਤੇ ਹੋਣਗੇ ਨਾ ਵੀ ਇਹਨਾਂ ਨੂੰ ਇੰਨਾ ਹੈ ਹੀ ਨਹੀਂ ਵੀ ਕੋਈ ਆਏ ਗਏ ਦੀ ਕਦਰ ਕਰਨੀ ਹੈ।
ਹੁਣ ਹੁਣ ਮੈਂ ਕੀ ਕਰਾਂ, ਸਿਆਣੇ ਬਿਆਣੇ ਹੈਗੇ ਨੇ।
ਉਹ ਕਿਹੜਾ ਰੋਜ਼ ਤੁਰੇ ਨੇ ਭਲਾ?
ਹੁਣ ਇਹਨਾਂ ਨੂੰ ਬਾਰ-ਬਾਰ ਕਹਿੰਦਾ ਵੀ ਬੰਦਾ ਬੁਰਾ ਲੱਗਦਾ ਵਾ, ਕੀ ਕਹੇ ਇਹਨਾਂ ਨੂੰ ਹੁਣ?
ਹੁਣ ਜਾ ਕੇ ਫੇਰ ਕਹਿ ਤੇ ਫੇਰ ਅਖੀਰ ਸਿਰ ਦੇ ਵਾਲਿਆਂ ਨੂੰ ਪੈਣਾ ਨਾ।
ਤੇ ਹੋਰ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਚੁੱਪ ਕੀਤੇ ਰਿਹਾ ਕਰੋ ਤੁਸੀਂ।
ਉਹ ਮੈਂ ਤਾਂ ਕੁਝ ਕਹਿੰਦਾ ਹੀ ਹੈ ਨਹੀਂਗਾ।
ਮੈਂ ਤਾਂ ਸਗੋਂ ਪਿੰਦਰ ਮੰਮੀ ਨੂੰ ਦੱਸਿਆ ਵੀ ਨਹੀਂ ਸੀ ਵੀ ਇਹ ਕਿੱਦਾਂ ਕਰਦੇ ਨੇ ਮੇਰੇ ਨਾਲ ਇੱਥੇ, ਤੇ ਅੱਜ ਇਹਨਾਂ ਨੇ ਆਪਣੇ ਮੂੰਹੋਂ ਉਹਨਾਂ ਨੂੰ ਸਾਰਾ ਕੁਝ ਦੱਸਤਾ ਵਾ ਵੀ ਅਸੀਂ ਕਿੱਦਾਂ ਦੇ ਆ।
ਚੰਗੀ ਇੱਜ਼ਤ ਕਰਦੇ ਹੋਣਗੇ ਇਹਦੀ।
ਕੀ ਪਤਾ ਅਗਲੇ ਘਰ ਜਾ ਕੇ ਕੀ ਸੋਚਦੇ ਹੋਣਗੇ ਹੁਣ।
ਉਹ ਚੱਲ ਕੋਈ ਨਹੀਂ, ਬਾਕੀ ਤੂੰ ਉਹਨਾਂ ਨੂੰ ਕੋਈ ਫਿਕਰ ਨਾ ਕਰਿਓ।
ਮੈਂ ਬਥੇਰਾ ਸਮਝਾਇਆ ਕਿ ਮੰਮੀ ਤੁਸੀਂ ਨਾ ਟੈਨਸ਼ਨ ਲਓ, ਇਧਰੋਂ ਸੁਣਿਆ ਤੇ ਇਧਰੋਂ ਕੱਢ ਦੋ। ਕਿਸੇ ਦਾ ਕਿਹੜੀ ਗੱਲ ਹੈ, ਜਦੋਂ ਬੰਦਾ ਆਪਣੇ ਘਰ ਵਿੱਚ ਸਹੀ ਹੈ, ਜੋ ਕਿਸੇ ਨੂੰ ਸਹੀ ਲੱਗਾ ਕਿਸੇ ਨੇ ਉਹ ਕਰਨਾ।
ਆਹੋ।
ਨਾਲੇ ਕਿਸੇ ਦੀ ਸਲਾਹ ਥੋੜੀ ਲਈ ਜਾਂਦੀ ਹੈ।
ਨਾ ਉਹਨਾਂ ਜੇ ਬੰਦਾ ਪੁੱਛੇ ਮੁੰਡਾ ਲੈ ਲਿਆ ਤੇ ਫਿਰ ਭਲਾ ਕੀ ਹੋ ਗਿਆ?
ਕੀ ਪਤਾ ਕੀ ਇਹਨਾਂ ਨੂੰ ਹੋਣ ਦਿਆ ਏ ਤੇ
ਉਹਨਾਂ ਨੂੰ ਜਿੱਦਾਂ ਚੰਗਾ ਲੱਗਾ ਉਹਨਾਂ ਉਦਾਂ ਹੀ ਕਰਨਾ। ਜੇ ਆਖੇ ਵੀ ਇੱਥੇ ਲਾਈਏ ਤਾਂ ਵੀ ਨਹੀਂ ਇਹ ਮੰਨਦੇ।
ਉਹੀ ਨਾ, ਤੇ ਉਤੋਂ ਮੰਮੀ ਆਂਦੇ ਕਿ ਜਦੋਂ ਵੀ ਤੁਹਾਨੂੰ ਕਿਸੇ ਕੰਮ ਦੀ ਲੋੜ ਹੁੰਦੀ ਸੀ ਤੁਸੀਂ ਆਪਣੇ ਜਵਾਈ ਨੂੰ ਫੋਨ ਕਰਦੇ ਹੋ, ਦਿਨੇ ਲੋੜ ਪੈਂਦੀ ਸੀ ਉਦੋਂ ਫੋਨ ਕਰਦੇ ਹੋ, ਰਾਤ ਨੂੰ ਲੋੜ ਪੈਂਦੀ ਰਾਤ ਨੂੰ ਫੋਨ ਕਰਦੇ, ਪਰ ਤੁਹਾਨੂੰ ਪਤਾ ਹੈ ਕਿੱਥੇ ਜਾਣ ਦਿੰਦੇ ਸੀ? ਉਦੋਂ ਤੇ ਆਂਦੇ ਸੀ ਤੁਸੀਂ ਉੱਥੇ ਜਾਣਾ ਹੀ ਨਹੀਂ। ਜਦੋਂ ਮੰਮੀ ਠੀਕ ਨਹੀਂ ਸੀ ਕਿੰਨੇ ਜ਼ੋਰ ਨਾਲ ਗਏ ਹਾਂ ਆਪਾਂ।
ਨਵਦੀਪ, ਜੇ ਤੇ ਨਾ ਕਿਤੇ ਲਾਗੇ ਚੱਕ ਕੇ ਫੇਰ ਬੰਦਾ ਛੇਤੀ ਚੱਲ ਵੀ ਜਾਂਦਾ ਹੈ। ਹੁਣ ਐਡੀ ਦੂਰ ਆ, ਕਮ ਸੇ ਕਮ ਕੋ ਘੰਟਾ ਤੇ ਲੱਗ ਹੀ ਜਾਂਦਾ ਨਾ।
ਤੇ ਹੋਰ।
ਹੁਣ ਅਗਲੇ ਫੋਨ ਕਰਨ ਤੇ ਇੱਥੋਂ ਤਿਆਰ ਹੋ ਕੇ ਜਾਈਏ ਤੇ ਜੇ ਕੋਈ ਐਮਰਜੈਂਸੀ ਹੋਏ ਫਿਰ?
ਨਹੀਂ, ਮੈਨੂੰ ਮੰਮੀ ਦੀ ਗੱਲ ਨਹੀਂ ਸਮਝ ਲੱਗਣ ਦੀ ਵੀ ਜਦੋਂ ਉਹ ਆਂਦੇ ਸੀ ਉਦੋਂ ਸਾਨੂੰ ਜਾਣ ਨਹੀਂ ਦਿੰਦੇ ਤੇ ਹੁਣ ਉਹਨਾਂ ਨੇ ਮੁੰਡਾ ਲੈ ਲਿਆ ਤੇ ਹੁਣ ਦੂਜੇ ਪਾਸੇ ਹੋ ਗਏ।
ਉਹ ਜਾਣ ਕੇ ਪਖੰਡ ਕਰਦੀ ਏ ਸਾਰੇ, ਫੇਰ ਆਖਣਾ ਵੀ ਨੂੰਹਾਂ ਮਾੜੀਆਂ ਨੇ, ਕੰਮ ਆਪ ਨਹੀਂ ਚੰਗੇ ਕਰਦੀ।
ਤੇ ਹੋਰ ਹੁਣ ਉਹਨਾਂ ਦੇ ਕਿੱਦਾਂ ਉਹਨਾਂ ਨੂੰ ਬੋਲੇ ਨੇ, ਅਗਲੇ ਦੇ ਮਨ 'ਚ ਵੀ ਗੁੱਸਾ ਹੀ ਆਣਾ। ਤੇ ਜੇ ਗੁੱਸੇ ਵਿੱਚ ਇਹੋ ਉਹੋ ਜਿਹੀ ਕੋਈ ਗੱਲ ਕਹਿ ਦਿੰਦੇ ਫਿਰ ਇਹਨਾਂ ਨੂੰ ਪਤਾ ਲੱਗਣਾ ਸੀ।
ਜੇ ਚ ਜੇ ਚੰਗੀ ਹੁੰਦੀ ਨਾ ਮੰਮੀ, ਅੱਜ ਜਿਹੜੀ ਇੱਥੇ ਬੈਠੀ ਹੈ ਨਾ, ਇੱਥੇ ਨਹੀਂ ਬੈਠੀ ਹੋਣਾ। ਸਾਰਾ ਕਸੂਰ ਮੰਮੀ ਦਾ ਹੀ।
ਤੇ ਹੋਰ ਮੰਮੀ ਦਾ ਹੀ ਆ ਸਾਰਾ ਕਸੂਰ ਤੇ।
ਇਹਨੂੰ ਚੁੱਕਣਾ ਦਿੰਦੀ ਇਹ ਉਹੋ ਜੀ ਲਾਈ ਲੱਗ ਉੱਥੇ ਜਾ ਕੇ ਗੱਲਾਂ ਬਾਤਾਂ ਕਰਦੀ ਏ, ਹੁਣ ਨਾਲੇ ਸੌਖੀ ਹੋ ਜਾਏਗੀ।